ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਬਹੁਤ ਹੀ ਸੋਹਣਾ ਟੌਪਿਕ ਲੈ ਕੇ ਆਏ ਕੁੜਤੇ ਪਜਾਮੇ ਦਾ, ਪੂਰਾ ਹੈਵੀ ਨਾਪ ਆ, ਭਾਰਾ ਤੇ 370 ਆਪਣੇ ਕੋਲੇ ਕੱਪੜਾ ਸੀਗਾ। ਪਹਿਲਾਂ ਮੈਂ ਇਹਨੂੰ ਕਟਿੰਗ ਸ਼ੁਰੂ ਕਰਤੀ, ਫਿਰ ਮੇਰੇ ਧਿਆਨ 'ਚ ਆਇਆ ਵੀ ਕਈ ਵਾਰੀ ਕਿਸੇ ਭੈਣ ਨੂੰ ਜਾਂ ਭਰਾ ਨੂੰ ਭਾਰੇ ਨਾਪ ਦਾ ਕੁੜਤਾ ਪਜਾਮਾ ਕੱਟਣਾ ਪੈ ਜਾਂਦਾ ਹਨਾ, ਤਾਂ ਉਹ ਕਿਵੇਂ ਕੱਟਣਾ। ਆਹ ਦੇਖੋ, ਮੇਰੇ ਕੋਲੇ 370 ਕੱਪੜਾ ਸੀਗਾ। ਮੈਂ ਇਹਦੇ ਵਿੱਚੋਂ ਕੀ ਕੀਤਾ, ਇੱਥੋਂ ਇੱਕ ਪੀਸ ਲਾਹ ਲਿਆ, ਗੇੜੇ ਲੋਟੀ ਪਣੇ ਲੋਟ ਪੀਸ ਲਾਹ ਲਿਆ। ਆਹ ਪਿਆ ਆਪਣੇ ਕੋਲ ਪੀਸ ਲਾਹਿਆ ਹਨਾ। ਆਹ ਕੱਪੜਾ ਦੇਖੋ ਸਾਰਾ ਇਕੱਠਾ, ਇਹ ਵੀ ਮੈਂ ਤੁਹਾਨੂੰ ਦਿਖਾਊਂਗਾ ਕਿਵੇਂ ਕੱਟਾਂਗੇ ਆਪਾਂ। ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਪਹਿਲਾਂ ਇੱਕ ਵਾਰੀ ਨਾਪ ਦੇਖ ਲਓ। ਇਹਨਾਂ ਦਾ ਨਾਪ ਲੈਤਾ ਹੋਇਆ ਬਾਡੀ ਤੋਂ, 44.5 ਲੰਬਾਈ ਆ, 25.5 ਬਾਂਹ, ਕਫ 10.5 ਆ, ਤੀਰਾ ਕਿੰਨਾ 19.5, ਛਾਤੀ 46 ਆ, ਢਿੱਡ ਕਿੰਨਾ 48, ਕਮਰ ਹੈਗੀ 51 ਇੰਚ ਤੇ ਹਿੱਪ ਹੈਗੀ 26 ਤੇ ਫਰੰਟ ਹੈਗਾ 10.5 ਤੇ ਗੀਜੇ 2 ਆ ਤੇ ਕਾਲਰ 18 ਤੇ ਕੂਹਣੀ 16। ਇਸੇ ਤਰ੍ਹਾਂ ਪਜਾਮਾ ਕਿੰਨਾ, ਲੰਬਾਈ 39, 41 ਕਮਰ ਆ, ਯਾਨੀ ਲੱਕ ਜਿਹਨੂੰ ਕਹਿੰਦੇ ਤੁਸੀਂ, ਮੂਹਰੀ 18 ਤੇ ਪੱਟ ਹੈਗਾ 32। ਫਰੰਟ ਮੈਂ ਇਸ ਚੀਜ਼ ਨੂੰ ਕਹਿ ਦਿੰਦਾ, ਇੱਧਰ ਦਿਖਾ ਦੇ ਕਰਕੇ, ਹਾਂ ਆਹ ਚੀਜ਼ ਨੂੰ ਫਰੰਟ ਕਹਿੰਦੇ ਆਪਾਂ। ਇਸ ਫੱਟੀ ਤੋਂ ਲੈ ਕੇ ਨਾ ਇੱਥੋਂ ਤੱਕ ਮਿਲ ਲਿਆ ਕਰੋ, ਕੋਈ ਵਲ ਛਲ ਨਾ ਪੈਣ ਹਨਾ। ਪੂਰਾ ਹੈਵੀ ਨਾਪ ਆ। ਅੱਜ ਸਵੇਰ ਦੇ ਆਪਾਂ ਨੇ ਦੋ ਸੂਟ ਕੱਟਤੇ, ਦੋਨੇ ਹੈਵੀ ਸੀਗੇ ਹਨਾ। ਤੇ ਉਹ ਵੀ ਜਿਹੜੀ ਭੈਣ ਸਵੇਰੇ ਆਪਾਂ ਸੂਟ ਕੱਟਿਆ ਸੀਗਾ ਉਹਦੀ ਵੀਡੀਓ ਪਾਤੀ, ਜੇ ਕਿਸੇ ਭੈਣ ਨੇ ਨਹੀਂ ਦੇਖੀ ਪਹਿਲਾਂ ਉਹ ਜਾ ਕੇ ਦੇਖ ਲਓ, ਉਹ ਵੀ ਪੂਰਾ ਹੈਵੀ ਨਾਪ ਆ, 27.5 ਹਿੱਪ ਵਾਲਾ। ਤੇ ਆ ਵੀ ਭਰਾ ਪੂਰਾ ਹੈਵੀ ਹੈਗਾ, ਛਾਤੀ 46 ਆ ਤੇ ਢਿੱਡ ਹੈਗਾ 48 ਇੰਚ। ਇਹ ਪੂਰਾ ਆਪਾਂ ਬਾਡੀ ਤੋਂ ਨਾਪ ਲੈਤਾ ਹੋਇਆ। ਕਈ ਵਾਰੀ ਕਿਸੇ ਭਰਾ ਕੋਲੇ ਜਾਂ ਭੈਣ ਕੋਲੇ ਇਸ ਤਰ੍ਹਾਂ ਸੂਟ ਕੱਟਣ ਨੂੰ ਆ ਜਾਂਦਾ, ਤਾਂ ਆਹ ਆਪਣੀ ਵੀਡੀਓ ਸਾਂਭ ਕੇ ਰੱਖ ਲਓ, ਬਿਲਕੁਲ ਐਵੇਂ ਕੱਟ ਦਿਓ, ਠੀਕ ਆ। ਲਓ ਆਜੋ ਆਪਾਂ ਕਰਦੇ ਹਾਂ ਇਹਦਾ ਕਟਿੰਗ ਸ਼ੁਰੂ। ਪੀਸ ਮੈਂ ਲਾਹ ਲਿਆ ਸੀਗਾ, 44.5 ਲੰਬਾਈ ਆਪਾਂ ਕਿੰਨੀ ਲਾ ਲਈ, 3.75 ਆਹ ਲਓ, ਠੀਕ ਆ। ਹੁਣ ਆਪਾਂ ਇੱਥੋਂ ਸਿੱਧਾ ਪਾਸਾ ਇਹਨੂੰ ਅੰਦਰ ਕਰ ਲੈਣਾ ਦੇਖ ਕੇ, ਪੁੱਠਾ ਪਾਸਾ ਬਾਹਰ ਹਨਾ। ਇਹ ਚੀਜ਼ ਮੈਨੂੰ ਲੱਗਦਾ ਨਾ ਪੁੱਠਾ ਹੋ ਗਿਆ ਸੀ ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਥੋੜ੍ਹੀ ਸਹੀ ਕਰ ਲਈਏ ਇਹਨੂੰ ਵੀ ਜਿਹੜੇ ਸਿੱਧੇ ਪਾਸੇ ਦੋਨੇ ਆਪਾਂ ਉਹ ਅੰਦਰਲੇ ਪਾਸੇ ਕਰਨੇ ਆ ਹਨਾ, ਪੁੱਠੇ ਪਾਸੇ ਬਾਹਰ ਕਰਨੇ। ਇਹ ਆਹ ਲਓ ਇਸ ਤਰ੍ਹਾਂ, ਤਾਂ ਕਿ ਚਾਕ ਵਗੈਰਾ ਜਾਂ ਕੁਛ ਵੀ ਦਾਗ ਧੱਬਾ ਨਾ ਲੱਗੇ ਕੱਪੜੇ 'ਤੇ। ਇਹ ਮੈਂ ਪਣੇ ਲੋਟੀ ਕੱਪੜਾ ਲਾਹ ਲਿਆ ਸੀਗਾ, ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਕਈ ਵਾਰ ਕੱਪੜਾ ਕੱਟਣ ਨੂੰ ਆ ਜਾਂਦਾ ਤਾਂ ਕੰਫਿਊਜ਼ ਨਹੀਂ ਹੋਣਾ ਤੁਸੀਂ, ਇਸ ਤਰ੍ਹਾਂ ਵੀਡੀਓ ਬਣਾ ਲਿਆ ਕਰੋ, ਉਹ ਸੌਰੀ ਵੀਡੀਓ ਨਹੀਂ ਕੱਟ ਲਿਆ ਕਰੋ। ਆ ਲਓ ਮੈਂ ਇਹਨੂੰ ਚੱਕੂ ਕਾਫੀ ਕਿਉਂਕਿ ਢਿੱਡ ਜ਼ਿਆਦਾ ਵੱਡਾ ਇਹਨਾਂ ਦਾ। ਇੱਥੋਂ ਆਹ ਲਓ, ਇਹਨੂੰ ਆਪਾਂ ਘੱਟ ਤੋਂ ਘੱਟ ਲਗਭਗ 1.5 ਪੌਣੇ 2 ਇੰਚ ਚੱਕਾਂਗੇ ਪਿੱਛੇ ਤੋਂ, ਤਾਂ ਕਿ ਪੇਟ ਦੇ ਉੱਪਰ ਕੁੜਤਾ ਜੋ ਟੰਗਿਆ ਜਾਂਦਾ ਫਿਰ ਉੱਚਾ ਹੋ ਜਾਂਦਾ ਹਨਾ। ਲਓ ਜੀ, ਆਹ ਮੂਹਰਲਾ ਪਾਸਾ, ਆਹ ਬੈਕ ਵਾਲਾ ਪਾਸਾ ਜਿਹੜਾ ਆਪਾਂ ਉੱਚਾ ਚੱਕਿਆ, ਆਪਾਂ ਇਸੇ ਤਰ੍ਹਾਂ ਹੀ ਹੁਣ ਐਵੇਂ ਬੰਦ ਕਰ ਦਾਂਗੇ ਇਸ ਤਰ੍ਹਾਂ।
ਇੱਧਰੋਂ ਵੀ ਇੱਕੋ ਜਿਹੇ ਕਰਕੇ ਜਿਹੜੀ ਬਾਅਦ ਕਾਟ ਆ ਆਪਾਂ ਉਹ ਉੱਪਰ ਕੱਢਣੀ ਆ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਬਾਅਦ ਕਾਟ ਸੀ ਸਾਰੀ ਆਪਾਂ ਉੱਪਰ ਲੈ ਜਾਣੀ ਇੱਥੋਂ ਸੈੱਟ ਕਰਕੇ ਆਏ। ਹਾਂ, ਠੀਕ ਆ, ਇਸ ਤਰ੍ਹਾਂ। ਜੇ ਕੋਈ ਇੱਧਰ ਬਾਅਦ ਕਾਟ ਤਾਂ ਉਹ ਵੀ ਆਪਾਂ ਇੱਧਰ ਕੱਢ ਦੇਣੀ। ਇੱਕ ਵਾਰੀ ਆਪਾਂ ਇੱਥੇ ਪ੍ਰੈਸ ਮਾਰ ਲਾਂਗੇ ਸੈੱਟ ਕਰਕੇ, ਫਿਰ ਇਹਨੂੰ ਚੱਕਾਂਗੇ। ਹਾਂ, ਇੱਥੇ ਕਰੀਏ ਆਪਾਂ ਪਾਲੀ। ਲਓ ਜੀ, ਹੁਣ ਆਪਣਾ ਹੋ ਗਿਆ ਸੈੱਟ ਇਹ ਸਾਰਾ ਕੱਪੜਾ। ਇੱਥੋਂ ਲਾਵਾਂਗੇ ਮੋਢੇ ਦਾ ਨਿਸ਼ਾਨ ਕਿੰਨਾ, 9 ਇੰਚ ਤੇ। ਤੀਰਾ ਕਿੰਨਾ ਹੈਗਾ ਇਹਨਾਂ ਦਾ? 19.5। ਆਪਾਂ ਕਿੰਨਾ ਲਾਵਾਂਗੇ? 20.5। ਲਓ, 20.5 ਤੇ ਆਪਾਂ ਨਿਸ਼ਾਨ ਲਾ ਲਿਆ। ਚਾਕਾਂ ਦੀ ਜਿਹੜੀ ਲੰਬਾਈ ਆ ਉਹ ਕੱਦ ਕਾਠ ਬਾਈ ਦਾ ਪੂਰਾ ਉੱਚਾ ਲੰਮਾ, ਤਾਂ 16.5 ਪੌਣੇ 17 ਦੇ ਨੇ ਚਾਕ ਲਾਵਾਂਗੇ ਆਪਾਂ ਨੇ। ਠੀਕ ਆ, ਇਸੇ ਤਰ੍ਹਾਂ ਹੀ ਫੀਤਾ ਥੱਲੇ ਕਰ ਲਓ। ਆਹ ਬਾਕੀ ਨਿਸ਼ਾਨ ਆਪਾਂ ਉਵੇਂ ਚੱਕਾਂਗੇ, 15, ਫਿਰ 12, ਫਿਰ 5। 5 ਤੋਂ ਇੱਕ ਸੂਤ ਮੈਂ ਵੱਧ ਰੱਖਿਆ ਕਿਉਂਕਿ ਹੱਥ ਭਾਰੀ ਹੈ ਇਹਨਾਂ ਦੇ। ਹਾਂ, ਕਮਰ ਹੈਗੀ ਇਹਨਾਂ ਦੀ 51 ਇੰਚ, ਛਾਤੀ 48, ਇਹਨਾਂ ਨੇ 3 ਇੰਚ ਦੀ ਫਿਟਿੰਗ ਪਵਾਈ ਆ। ਆਪਾਂ ਕਿੰਨਾ ਰੱਖਾਂਗੇ? 52, 26 ਦੂਣਾ 52। ਹਾਂ, ਇੱਥੋਂ ਇੱਕ ਵਾਰੀ ਹਿੱਪ ਚੈੱਕ ਕਰ ਲਓ, ਹਿੱਪ ਕਿੰਨੀ ਹੈ ਇਹਨਾਂ ਦੀ? 26। ਆਪਾਂ ਜਿੰਨਾ ਕੁ ਦਬਾਅ ਦੇ ਵਿੱਚ ਆਊਗਾ ਉਨਾ ਕੁ ਰੱਖਣਾ, ਬਾਹਲਾ ਨਹੀਂ ਰੱਖਣਾ। ਹੁਣ ਆਪਾਂ ਆਹ ਨਿਸ਼ਾਨ ਚੱਕ ਦਾਂਗੇ ਫੱਟੀ ਦੇ ਨਾਲ, ਇਸ ਫੱਟੀ ਦੇ ਨਾਲ, ਹਨਾ। ਨਹੀਂ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਫੱਟੀ ਲਾਇਆ ਕਰੋ ਇੱਥੇ ਸਾਈਡ ਵਾਲੀ, ਫਿਰ ਇਹਨੇ ਫਿਟਿੰਗ ਉਨੀ ਵਧੀਆ ਬਣਦੀ ਹੈ। ਨਾ ਸੂਤ ਭਰ ਉਧਰ ਨਾ ਉਧਰ, ਠੀਕ ਆ। ਦੋਨੇ ਪਾਸੇ ਗੀਜੇ ਆ ਤੇ ਚਾਰੇ ਲੜਾਂ ਤੇ ਟੱਕ ਆਪਾਂ ਚੱਕਾਂਗੇ। ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਆਪਦਾ ਫਰਜ਼ ਸਮਝ ਕੇ, ਹਨਾ। ਹੁਣ ਆਪਾਂ ਇਹਨੂੰ ਚਾਰੇ ਲੜਾਂ ਦੇ ਟੱਕ ਲਾਵਾਂਗੇ ਕਿਉਂਕਿ ਗੀਜੇ ਦੋਨੇ ਪਾਸੇ ਆ ਇਹਦੇ। ਲਓ ਜੀ, ਇਹ ਵੀ ਆਪਣੇ ਕੋਲ ਅੱਜ ਹੀ ਸੂਟ ਆਇਆ ਤੇ ਇਹ ਵੀ ਕੱਲ੍ਹ ਨੂੰ ਦੇਣਾ। ਜਿਹੜਾ ਸਵੇਰੇ ਆਪਾਂ ਭੈਣ ਦਾ ਸੂਟ ਕੱਟਿਆ ਸੀਗਾ ਉਹ ਵੀ ਕੱਲ੍ਹ ਨੂੰ ਦੇਣਾ, ਹਨਾ। ਤਾਂ ਵੀ ਇੰਨਾ ਬੀਜੀ ਸ਼ਡਿਊਲ ਹੋਣ ਦੇ ਬਾਵਜੂਦ ਮੈਨੂੰ ਇਹ ਹੁੰਦਾ ਵੀ ਕਿਸੇ ਕੋਲੇ ਜਾਣਕਾਰੀ ਜਾ ਵੜੇ, ਹਨਾ। 100 ਦੇ ਵਿੱਚੋਂ ਜੇ ਦੋ ਬੰਦੇ ਸਮਝ ਵੀ ਲੱਗ ਗਈ ਤਾਂ ਆਪਣੀ ਜਿਹੜੀ ਇਹ ਉੱਦਮ ਕੀਤਾ, ਉਪਰਾਲਾ ਕੀਤਾ, ਲਾਹਾ ਫੇਰ ਹੀ ਆ ਉਹਦਾ ਪੂਰਾ, ਹਨਾ। ਜੇ ਤੁਹਾਡੇ ਕੋਈ ਚੀਜ਼ ਪੱਲੇ ਪੈਂਦੀ ਆ, ਤੁਸੀਂ ਆਪਦਾ ਫਰਜ਼ ਸਮਝ ਕੇ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਹਨਾ। ਆਪਦਾ ਫਰਜ਼ ਸਮਝ ਕੇ, ਬਿਨਾਂ ਕਹੇ ਤੋਂ ਕਰੋ ਨਾ, ਫੇਰ ਸਵਾਦ ਆ। ਲਓ, ਹੁਣ ਆਪਾਂ ਇੱਥੋਂ 1.5 ਇੰਚ ਚੱਕਾਂਗੇ। ਇੱਥੋਂ ਆਹ ਰਹਿ ਗਈ ਇਹਦੀ ਬੈਕ, ਮੈਂ ਇੱਥੋਂ ਕਹਿ ਰਿਹਾ 1.5 ਇੰਚ ਇਸ ਜਗ੍ਹਾ ਤੋਂ, ਠੀਕ ਆ। ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਦਿਓ ਤੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਹੁਣ ਆਪਾਂ ਇੱਥੇ ਟੱਕ ਲਾਵਾਂਗੇ, ਇਹਨੂੰ ਆਪਾਂ ਸਾਈਡ ਤੇ ਮੋੜ ਦਿਆਂਗੇ ਇਸ ਤਰ੍ਹਾਂ। ਇਹਨੂੰ ਮੋੜਨ ਦਾ ਮਤਲਬ ਇਹੀ ਹੁੰਦਾ ਕਈ ਵਾਰੀ ਆਪਾਂ ਇੱਥੋਂ ਵੱਢਦੇ ਨਾ, ਆਹ ਚੀਜ਼ ਵੱਢੀ ਜਾਂਦੀ ਵਿੱਚ। ਆਹ ਲਓ, ਹੁਣ ਆਪਾਂ ਇੱਥੋਂ ਨੂੰ ਬੰਦ ਕਰ ਦਾਂਗੇ ਉਸੇ ਤਰ੍ਹਾਂ ਹੀ। ਲਓ ਜੀ, ਇੱਕ ਵਾਰੀ ਪ੍ਰੈਸ ਗਰਮ ਲਾ ਲਾਂਗੇ, ਜੇ ਲੋੜ ਪਈ ਤਾਂ ਮਾਰ ਲਾਂਗੇ, ਹਨਾ। ਪ੍ਰੈਸ ਕੋਲੇ ਰੱਖਿਆ ਕਰੋ ਹਮੇਸ਼ਾ। ਇੱਥੇ ਆਪਾਂ ਪ੍ਰੈਸ ਮਾਰਨੀ ਹੁੰਦੀ ਥੋੜ੍ਹੀ ਕਰੀਜ਼ ਪਾਉਣ ਵੇਲੇ। ਲਓ ਜੀ, ਤੀਰਾ 19.5 ਆ, ਇੱਥੋਂ 19.5 ਤੋਂ ਆਪਾਂ ਇੱਕ ਸੂਤ ਘੱਟ ਰੱਖ ਲੈਣਾ, 19.1। ਇਧਰੋਂ 2.25 ਇੰਚ, ਕਲਰ ਹੈਗਾ 18, ਇੱਥੋਂ 2.5 2.75 ਇੰਚ, ਕਿਉਂਕਿ ਕਾਲਰ ਵੱਡਾ ਹੋ ਗਿਆ ਤਾਂ ਹੀ 2.75 ਇੰਚ, ਨੀਚੇ ਨੂੰ 3, ਠੀਕ ਆ। ਆਹ ਜਿਹੜੀ ਢਲਾਣ ਦੇਣੀ ਹੈ, ਤਿਰਛੀ ਦੇਣੀ ਕਾਲਰ ਦੀ। ਇਧਰੋਂ ਫਰੰਟ ਹੈਗਾ 10.5, ਇੱਥੋਂ ਆਪਾਂ ਗੋਲਾਈ 'ਚ ਚੱਕਾਂਗੇ ਇਹਦੀ ਐਂ ਬਿਲਕੁਲ ਇਹਦੇ ਨਾਲ ਮਿਲਾ ਦੇ, ਠੀਕ ਆ। ਇਸ ਤਰ੍ਹਾਂ ਹੀ ਤਿਰਛੀ ਦੀ ਕਾਲਰ ਆਪਾਂ ਲਾਉਣਾ ਇਹਦੇ। ਜੇ ਆਪਾਂ ਆਹ ਲਾਉਣਾ ਬੈਨ, ਫਿਰ ਆਪਾਂ ਨੂੰ ਪੂਰੀ ਫੁੱਲ ਗੋਲਾਈ ਦੇਣੀ ਪੈਂਦੀ ਹੈ ਨਾ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਜੇ ਕਿਸੇ ਭੈਣ ਨੇ ਜਾਂ ਭਰਾ ਨੇ ਬੈਨ ਵਾਲੀ ਵੀਡੀਓ ਦੇਖਣੀ ਆ, ਉਹ ਕੱਲ੍ਹ ਜਿਹੜੀ ਆਪਾਂ ਸ਼ਾਮ ਨੂੰ ਵੀਡੀਓ ਪਾਈ ਸੀ ਬੈਨ ਵਾਲੇ ਕੁੜਤੇ ਪਜਾਮੇ ਦੀ ਪਲੱਸ ਤਿੱਖੇ ਤੀਰੇ ਦੀ, ਜਿਹੜੀਆਂ ਭੈਣਾਂ ਨੇ ਜਾਂ ਭਰਾਵਾਂ ਨੇ ਨਹੀਂ ਦੇਖੀ, ਉਹ ਬੈਕ ਜਾ ਕੇ ਦੇਖ ਲਿਓ। ਜਿਹੜੀਆਂ ਭੈਣਾਂ ਕੋਲੇ ਚੈਨਲ YouTube ਦਾ ਸ਼ੋਅ ਨਹੀਂ ਹੁੰਦਾ, ਉਹ ਮੇਰਾ ਜਿਹੜਾ ਨੰਬਰ ਆ ਇਸ 'ਤੇ ਉਹ ਭੇਜ ਦਿਆ ਕਰੋ ਆਪਦਾ ਨਾਮ ਪਤਾ, ਮੈਂ ਤੁਹਾਡਾ ਜਿਹੜਾ ਨੰਬਰ ਆ ਉਹਨੂੰ ਗਰੁੱਪ ਦੇ ਵਿੱਚ ਐਡ ਕਰ ਲਊ, ਤਾਂ ਕਿ ਹਰ ਇੱਕ ਛੋਟੀ ਤੋਂ ਵੱਡੀ ਵੀਡੀਓ ਉਹਦੇ ਵਿੱਚ ਆਉਂਦੀ ਰਹਿੰਦੀ ਹੈ, ਹਨਾ। ਆਹ ਲਓ, ਹੁਣ ਆਪਣੇ ਕੋਲ ਆਹ ਕੱਪੜਾ ਸਾਰਾ ਬਚਿਆ ਹੋਇਆ ਹੈਗਾ, 370 ਕੱਪੜਾ ਸੀ ਇਹਨਾਂ ਦਾ। ਆਪਾਂ ਇਹਨੂੰ ਕੀ ਕਰਨਾ, ਇਸ ਤਰ੍ਹਾਂ ਸਾਰੇ ਦੂਹਰਾ ਕਰ ਲਾਂਗੇ। ਇਹ ਸਾਰਿਆਂ ਨੂੰ ਕਟਾਈ ਵੱਖਰੀ ਆ, ਕਿਉਂਕਿ ਇਹਦੇ ਵਿੱਚ ਆਪਾਂ ਕੱਲਾ ਕੁੜਤਾ ਲਾ ਲਿਆ ਸੀਗਾ, ਕੱਲੇ ਕੁੜਤੇ ਦਾ ਪੀਸ ਲਾਹ ਕੇ ਉਹਦੇ ਵਿੱਚੋਂ ਕਟਾਈ ਕਰ ਲਈ। ਹੁਣ ਆਹ ਸਾਰੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਦੂਹਰਾ ਕਰ ਲਾਂਗੇ, ਜਿੰਨਾ ਕੱਪੜਾ ਹੈਗਾ ਆਪਾਂ ਐਵੇਂ ਦੂਹਰਾ ਕਰਾਂਗੇ। ਹੈਵੀ ਨਾਪ ਆ ਪੂਰਾ, ਜੇਬਾਂ ਲਾਸਟਿਕ ਵਾਲਾ ਕੁੜਤਾ ਪਜਾਮਾ, ਹਨਾ। ਲਓ ਜੀ। ਕਈ ਵਾਰੀ ਕਿਸੇ ਭੈਣ ਨੂੰ ਇਸ ਤਰ੍ਹਾਂ ਦਾ ਭਾਰੀ ਨਾਪ ਦਾ ਸੂਟ ਜਾਂ ਭਰਾ ਨੂੰ ਕੱਟਣਾ ਪੈ ਜਾਂਦਾ, ਇਹਨਾਂ ਦੇ ਕੀ ਕਰਨਾ ਤੁਸੀਂ, ਮਿੰਨੀ ਪਾ ਦਿਆ ਕਰੋ, ਨਹੀਂ ਤਾਂ ਝੋਲੀ ਛੱਡ ਦੇਣੀ, ਖਿਲਾਰੀ ਰੱਖਦੇ ਆ। ਹਾਂ। ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਨਹੀਂ ਮਿੰਨੀ ਪਾਉਣੀ ਆਉਂਦੀ ਪੈਂਟ ਕਾਟ ਪਜਾਮੇ ਦੀ, ਉਹ ਮੈਨੂੰ ਫੋਨ 'ਤੇ ਸੰਪਰਕ ਕਰ ਲਿਓ, ਮੈਂ ਛੋਟੀ ਇੱਕ ਕਲਿੱਪ ਬਣਾ ਕੇ ਤੁਹਾਨੂੰ ਭੇਜ ਦੂੰ ਵੀ ਕਿਵੇਂ ਮਿੰਨੀ ਪਾਉਣੀ ਹੈ ਨਾ। ਲਓ ਜੀ, ਹੁਣ ਆਪਾਂ ਇਹਨੂੰ ਸਕੇਲ 'ਚ ਕਰਾਂਗੇ ਪਹਿਲਾਂ ਕੱਪੜੇ ਨੂੰ, ਓਨੇ ਆਪਣੀ ਪ੍ਰੈਸ ਗਰਮ ਹੁੰਦੀ ਆ, ਇੱਥੇ ਆਪਾਂ ਮਾਰ ਲੈਣੀ, ਥੋੜ੍ਹੀ ਥੋੜ੍ਹੀ ਗਰਮ ਹੈਗੀ ਆ ਪ੍ਰੈਸ ਅਜੇ, ਹੈ ਨਾ। ਇੱਥੋਂ ਬਿਲਕੁਲ ਸਕੇਲ 'ਚ ਕਰਨਾ ਇਹ ਆ ਲਓ, ਠੀਕ ਆ। ਇਸ ਤਰ੍ਹਾਂ ਹੁਣ ਆਪਾਂ ਇੱਥੋਂ ਲਾਵਾਂਗੇ ਫੱਟੀ, ਕਾਫੀ ਡਾਊਨ ਕਰਾਂਗੇ ਆਪਾਂ ਨੂੰ, ਢਿੱਡ ਵਾਲਾ ਵੱਡਾ ਇਹਨਾਂ ਦਾ। ਇਹ ਆ ਲਓ, ਐਵੇਂ। ਅਗਲੀ ਝੋਲੀ ਇਹਨਾਂ ਦੀ ਚਾਹੀਦੀ ਘੱਟੋ ਘੱਟ ਵੀ 13 ਇੰਚ ਤੇ ਬੈਕ ਚਾਹੀਦੀ ਹੈ 16, 16.5 ਇੰਚ। ਇੱਥੋਂ ਆਪਾਂ 2 ਇੰਚ ਛੱਡਣਾ ਹੀ ਛੱਡਣਾ ਲਾਸਟਿਕ ਦਾ। ਹੁਣ ਇੱਥੋਂ ਲਾਵਾਂਗੇ ਆਪਾਂ ਲੰਬਾਈ ਪਜਾਮੇ ਦੀ। ਲੰਬਾਈ ਕਿੰਨੀ ਆ? 39 ਇੰਚ ਆ। ਦੇਖੋ ਇੱਥੇ 39 ਹੋ ਗਿਆ, ਆਪਾਂ ਕਿੰਨਾ ਵੱਧ ਲਾਵਾਂਗੇ? 2.5 ਇੰਚ। 39, 40, 41, 41.5। ਇੱਥੋਂ ਆਪਾਂ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ 13.5.1 ਤੇ, ਹਨਾ। ਹੁਣ ਪਹਿਲਾਂ ਆਪਾਂ ਝੋਲੀ ਦਾ ਨਿਸ਼ਾਨ ਲਾਵਾਂਗੇ। ਝੋਲੀ ਆਪਾਂ ਨੂੰ ਨੇ 13 ਪੌਣੇ 13 ਅਗਲੀ ਚਾਹੀਦੀ ਤਿਆਰ, ਕਿਉਂਕਿ ਭਾਰੀ ਨਾਪ ਆ ਪੂਰਾ, ਠੀਕ ਆ। ਇਸੇ ਤਰ੍ਹਾਂ ਹੀ ਆ ਮੇਨ ਨਿਸ਼ਾਨ ਆ ਗਿਆ ਆਪਣਾ ਲੰਬਾਈ ਦਾ। ਇੱਥੇ ਆਪਾਂ ਲਾਵਾਂਗੇ ਨਿਸ਼ਾਨ ਲੰਬਾਈ ਤੇ। ਆ ਜਿੰਨਾ ਤਰਪਾਈ ਦੇ ਵਿੱਚ ਫੋਲਡ ਹੋਊਗਾ ਕੱਪੜਾ, ਉਹ ਆ ਗਿਆ ਤੁਹਾਡਾ। ਲਓ ਜੀ, ਫਿਰ ਵੀ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਹੈ ਨਾ, ਪੁੱਛ ਲਿਆ ਕਰੋ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਾਂ ਸਵਾਲ ਕਰਿਆ ਕਰੋ, ਤਾਂ ਕਿ ਅਗਲੀ ਵਾਰੀ ਥੋੜ੍ਹਾ ਹੋਰ ਜ਼ੋਰ ਲਾਇਆ ਜਾਵੇ ਉਸ ਟੌਪਿਕ 'ਤੇ ਵੀਡੀਓ ਬਣਾਉਣ ਬਾਰੇ, ਹੈ ਨਾ। ਹੁਣ ਨਾਪ ਕਿੰਨਾ ਇਹਨਾਂ ਦਾ ਪੱਟ ਦਾ? 32। ਆਪਾਂ ਕਿੰਨਾ ਰੱਖਾਂਗੇ? 31 ਇੰਚ ਇੱਥੋਂ। ਆ ਲਓ, 15.5, ਅੱਧਾ ਹੋ ਗਿਆ 15.5। ਇੱਥੋਂ ਆਪਾਂ 2 ਇੰਚ ਘੱਟ ਰੱਖਾਂਗੇ ਪੱਟ। ਕਿੰਨਾ ਆ ਦੇਖੋ, 13.5। ਇੱਥੋਂ ਕਿੰਨਾ? 13.5। ਇੱਥੋਂ ਵੀ ਆਪਾਂ ਰੱਖਾਂਗੇ 13.5, 13 ਹੀ ਰੱਖ ਲੈਂਦੇ ਆਪਾਂ ਨੂੰ ਇੱਥੋਂ, ਕਿਉਂਕਿ ਆਪਾਂ ਉਰੇ ਰੱਖਣਾ ਪਜਾਮਾ। ਮੂਹਰੇ ਹੈਗੀ 18 ਇੰਚ। ਆਹ ਲਓ, ਇੱਥੋਂ 9 ਦੂਣੀ 18, ਯਾਨੀ ਆਹ ਕੱਪੜਾ ਤੁਹਾਡਾ 1.5 ਇੰਚ ਤੋਂ ਨਾ ਵਧੇ ਇੱਧਰੋਂ, ਐ ਨੂੰ ਨਾ ਜਾਵੇ ਬੜਾ, ਨਹੀਂ ਫਿਰ ਕਰੀਜ਼ ਜਿਹੜੀ ਆ ਉਹ ਵਿਚਾਲੇ ਨਹੀਂ ਡਿੱਗਦੀ, ਬਾਹਰ ਨੂੰ ਜਾਣ ਲੱਗ ਜਾਂਦੀ ਹੈ ਨਾ। ਇਹ ਚੀਜ਼ ਦਾ, ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਗਾਹਕ ਕਹਿੰਦਾ ਤੁਹਾਨੂੰ ਭਾਵੇਂ ਨਹੀਂ ਕਹਿੰਦਾ, ਪਰ ਤੁਸੀਂ ਆਪ ਫੀਲ ਕਰਿਆ ਕਰੋ ਵੀ ਕੱਪੜੇ ਪਾਏ ਥੋੜ੍ਹੇ ਸੋਹਣੇ ਲੱਗਣ, ਹੈ ਨਾ। ਆਹ ਇੱਥੇ ਨਿਸ਼ਾਨ ਆਪਾਂ ਲਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਆਹ ਗੋਲਾਈ ਦਾ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ। ਜਦੋਂ ਆਪਾਂ ਆਹ ਨਿਸ਼ਾਨ ਚੱਕਣਾ ਤਾਂ ਸੂਤ ਭਰ ਬਾਹਰ ਨੂੰ ਰੱਖਣਾ ਫੱਟੀ ਨੂੰ ਤੁਹਾਡੇ ਵਾਲੇ ਪਾਸੇ ਨੂੰ, ਹਨਾ। ਇੱਥੋਂ ਆਪਾਂ ਆਹ ਨਿਸ਼ਾਨ ਚੱਕਾਂਗੇ, ਠੀਕ ਆ, ਠੀਕ ਆ। ਐਂ ਫੱਟੀ ਨੂੰ ਘੁਮਾ ਲੈਣਾ। ਕਈ ਭੈਣਾਂ ਨੂੰ ਜਾਂ ਭਰਾ ਨੂੰ ਨਹੀਂ ਪਤਾ ਲੱਗਦਾ ਨਾ ਫੱਟੀ ਦਾ ਵੀ ਕਿਵੇਂ ਰੱਖਣੀ ਆ। ਕੋਈ ਗੱਲ ਨਹੀਂ, ਜੇ ਕੋਈ ਨਵਾਂ ਨਵਾਂ ਉਹਨੂੰ ਸੰਗਣ ਦੀ ਲੋੜ ਨਹੀਂ, ਹੌਲੀ ਹੌਲੀ ਸਾਰਾ ਹਿਸਾਬ ਆ ਜਾਂਦਾ। ਹਾਂ, ਬਿਲਕੁਲ ਆਰਾਮ ਦੇ ਨਾਲ ਨਿਸ਼ਾਨ ਲਾਵਾਂਗੇ। ਹੁਣ ਆਪਾਂ ਮਿਣਾਂਗੇ ਝੋਲੀ। ਕੱਟਣ ਤੋਂ ਪਹਿਲਾਂ ਚੀਜ਼ ਨੂੰ ਮਿਣ ਲਿਆ ਕਰੋ ਦੋ ਚਾਰ ਵਾਰੀ, ਕੋਈ ਦਿੱਕਤ ਨਹੀਂ, ਟਾਈਮ ਵੱਧ ਲੱਗ ਜਾਊਗਾ, ਬਾਅਦ 'ਚ ਕੁਛ ਨਹੀਂ ਬਣਦਾ ਜਦੋਂ ਕੱਪੜਾ ਤੁਸੀਂ ਕੱਟ ਲੈਣਾ, ਖਰਾਬ ਹੋ ਜਾਂਦਾ। ਹਾਂ, ਇਹ ਇੱਥੋਂ ਕਿੰਨੀ ਹੈ? 15। ਤੁਹਾਡੀ ਇਹ ਝੋਲੀ ਇੰਨੀ ਨਹੀਂ ਪੈ ਰਹੀ, ਗੋਲਾਈ ਪਾ ਕੇ 15, ਤੁਹਾਡੀ ਝੋਲੀ ਰਹਿ ਜੂ 13, ਪੌਣੇ 13 ਤਿਆਰ। ਬਿਲਕੁਲ ਸਹੀ ਆਊਗੀ, ਨਾ ਵੱਡੀ ਨਾ ਛੋਟੀ, ਜਮਾਂ ਸਹੀ। ਹੁਣ ਮੈਂ ਇਹਨੂੰ ਕੱਟ ਦਿਆਂ। ਇਹ ਆ ਲਓ, ਨਿਸ਼ਾਨਾਂ ਦੇ ਉੱਪਰ ਉੱਪਰ ਇਹਨੂੰ ਕੱਟ ਦੇਣਾ ਮੈਂ। ਅੱਜ ਆਪਾਂ ਦੋ ਵੀਡੀਓ ਪਾਤੀਆਂ ਸਵੇਰ ਦੀਆਂ, ਇੱਕ ਭਾਰੇ ਨਾਪ ਦੀ ਲੇਡੀਜ਼ ਨਾਪ ਦੀ, ਇੱਕ ਭਾਰੇ ਜੈਂਟਸ ਨਾਪ ਦੀ, ਹਨਾ। ਤਾਂ ਪੂਰਾ ਤੁਸੀਂ ਆਪਦਾ ਧਿਆਨ ਦਿਆ ਕਰੋ ਕੰਮ ਦੇ ਵਿੱਚ ਤੇ ਵੀਡੀਓ ਆਪਦਾ ਫਰਜ਼ ਸਮਝ ਕੇ ਸ਼ੇਅਰ ਵੀ ਕਰਿਆ ਕਰੋ ਅੱਗੇ ਅੱਗੇ, ਹਨਾ। ਜਾਣਕਾਰੀ ਜਿਹੜੀ ਅੱਗੇ ਜ਼ਰੂਰ ਭੇਜਿਆ ਕਰੋ ਤਾਂ ਕਿ ਆਪਣੇ ਕਿਸੇ ਹੋਰ ਭੈਣ ਭਰਾ ਦਾ ਵੀ ਫਾਇਦਾ ਹੋ ਸਕੇ। ਲਓ ਜੀ, ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਿੰਦੇ। ਪਜਾਮੇ ਦੇ ਆਪਣੇ ਛੋਟੇ ਪੱਲੇ ਆ, ਪੈਂਟ ਕਾਟ ਦਾ ਆਪਣਾ ਪਜਾਮਾ, ਇਹਨੂੰ ਆਪਾਂ ਇਸ ਤਰ੍ਹਾਂ ਘੁਮਾ ਲਾਂਗੇ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, 370 ਆਪਣੇ ਕੋਲੇ ਕੱਪੜਾ। ਭਾਰੇ ਨਾਪ ਦੇ ਤੁਸੀਂ ਨਾ ਕੱਪੜਾ ਵੱਧ ਮੰਗਾਇਆ ਕਰੋ। ਇਸ ਤੋਂ ਹੈਵੀ ਨਾਪ ਵੀ ਆਉਂਦੇ ਆਪਣੇ ਕੋਲੇ, 4 ਮੀਟਰ ਜਿਨ੍ਹਾਂ ਦੇ ਲੱਗਦਾ, ਵੱਡੇ ਪਣੇ ਦਾ 4.5 ਵੀ ਲੱਗਦਾ ਉਹਨਾਂ ਦੇ, ਹਨ। ਤਾਂ ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਨਾਲ ਨਾਲ ਵੀਡੀਓ ਪਾਈ ਜਾਇਆ ਕਰੂੰਗਾ, ਕਿਉਂਕਿ ਬਹੁਤ ਮਹਾਨ ਹਸਤੀਆਂ ਆਉਂਦੀਆਂ ਆਪਣੇ ਕੋਲੇ, ਭਾਰੀਆਂ ਭਾਰੀਆਂ, ਹਨਾ, ਜਿਨ੍ਹਾਂ ਦੇ 4.5 4 ਮੀਟਰ ਕੱਪੜਾ ਲੱਗ ਜਾਂਦਾ। ਹੁਣ ਆਪਾਂ ਇੱਕ ਵਾਰੀ ਆਹ ਕਰੀਜ਼ ਮਿਟਾ ਲਈਏ। ਪ੍ਰੈਸ ਹਮੇਸ਼ਾ ਕੋਲੇ ਮੈਂ ਕਹਿਣਾ ਹੁੰਦਾ ਰੱਖਿਆ ਕਰੋ ਗਰਮ ਕਰਕੇ। ਲਓ ਜੀ, ਫਿਰ ਆਪਾਂ ਇਹਦੇ ਨਿਸ਼ਾਨ ਚੱਕਾਂਗੇ। ਪਹਿਲਾਂ ਪ੍ਰੈਸ ਮਾਰ ਲਈਏ। ਕਿਸੇ ਚੀਜ਼ ਦੀ ਸਮਝ ਨਹੀਂ ਲੱਗਦੀ, ਹਨਾ, ਕਿਸੇ ਭੈਣ ਨੂੰ ਜਾਂ ਭਰਾ ਨੂੰ, ਜਾਂ ਪਲਾਜੋ ਅੰਦਰ ਨੂੰ ਚੱਕੀ ਦਾ, ਜਾਂ ਹੋਰ ਕੋਈ ਮੋਢੇ ਡਿੱਗਦੇ ਆ, ਹਨਾ, ਸੂਟ ਦੇ, ਉਹ ਚੀਜ਼ਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਤੁਹਾਡੀ ਉਹ ਸਮੱਸਿਆ ਦਾ ਹੱਲ ਹੋ ਸਕੇ। ਹਲ ਹੁਣ ਆਪਾਂ ਇਹਨੂੰ ਉੱਪਰ ਹੀ ਵਿਛਾ ਦਾਂਗੇ ਇਸੇ ਤਰ੍ਹਾਂ ਹੀ, ਠੀਕ ਆ। ਆਹ ਟੱਕ ਦਾ ਧਿਆਨ ਜ਼ਰੂਰ ਰੱਖਣਾ ਵੀ ਇੱਥੇ। ਦੋ ਸੂਤ ਆਪਾਂ ਵੱਡਾ ਰੱਖਾਂਗੇ ਪੱਲਿਆਂ ਨੂੰ, ਨੀਚੇ ਵਾਲਾ। ਲਓ ਜੀ, ਹੁਣ ਆਪਾਂ ਬੈਕ ਵੀ ਚੱਕਾਂਗੇ ਜੀ ਤੇ ਇਧਰੋਂ ਪੱਟ ਵੀ ਵਧਾਵਾਂਗੇ, ਤਾਂ ਕਿ ਆਪਣਾ ਜਿਹੜੀ ਬੈਕ ਆ ਉਹ ਵੱਧ ਤੋਂ ਵੱਧ ਵਧੇ, ਪਜਾਮਾ ਥੱਲੇ ਨਾ ਲਵੇ, ਨਹੀਂ ਅੰਦਰੋਂ ਪਜਾਮਾ ਚੱਕਿਆ ਜਾਵੇ। ਚਲੋ ਇੱਥੋਂ ਕਿੰਨਾ ਪਾਵਾਂਗੇ ਆਪਾਂ? 2 ਇੰਚ। ਆਮ ਨਾਰਮਲ ਆਪਾਂ 1.5 ਪਾਉਂਦੇ ਨਾ, 2 ਜਾਂ 2 ਤੋਂ ਵੱਧ ਪਾ ਲਾਂਗੇ। ਇੱਧਰੋਂ 3, 3.25 ਇੰਚ। ਆਹ ਚੀਜ਼ਾਂ ਜਦੋਂ ਤੁਸੀਂ ਸਿੱਖ ਗਏ, ਤੁਹਾਨੂੰ ਸਮਝ ਆਉਣ ਲੱਗ ਗਈ, ਸਮਝੋ ਤੁਸੀਂ ਸਿੱਖ ਗਏ ਹੋ। ਇੱਥੋਂ ਆਪਾਂ ਕਿੰਨਾ ਪਾਵਾਂਗੇ? 1.5। ਲਓ ਹੁਣ ਮੈਂ ਇੱਕ ਵਾਰੀ ਸਾਰੇ ਨਿਸ਼ਾਨ ਚੱਕ ਦਿੰਦਾ। ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ ਵੀ ਇਹਦਾ ਨਹੀਂ ਸਾਨੂੰ ਪਤਾ ਲੱਗਿਆ, ਫੇਰ ਹੀ ਮੈਨੂੰ ਪਤਾ ਲੱਗਦਾ ਵੀ ਤੁਹਾਨੂੰ ਵੇਖਦੇ ਹੋ ਵੀਡੀਓ ਗੌਰ ਨਾਲ ਜਾਂ ਨਹੀਂ ਵੇਖਦੇ, ਹਨਾ। 2 ਇੰਚ ਆ ਜਿਹੜਾ ਆਪਣਾ ਗੈਪ ਹੈ 2 ਇੰਚ ਦਾ। ਹੁਣ ਆਪਾਂ ਇੱਥੋਂ ਨਿਸ਼ਾਨ ਚੱਕਾਂਗੇ ਝੋਲੀ, ਠੀਕ ਆ। ਇਸੇ ਤਰ੍ਹਾਂ ਹੀ ਆਪਣੇ ਆਹ ਨਿਸ਼ਾਨ ਚੱਕਣਾ। ਇੱਥੋਂ ਵੀ ਇੱਥੇ ਇਹਨਾਂ ਹੌਲੀ ਹੌਲੀ ਆ ਕੇ ਮਿਲਾ ਦੇਣਾ। ਗਲਾਈ ਤਿਰਛੀ ਤਿਰਛੀ ਰੱਖਿਆ ਕਰੋ। ਹੁਣ ਆਪਾਂ ਝੋਲੀ ਜ਼ਰੂਰ ਮਿਣਨੀ ਹੈ ਕਿੰਨੀ ਰਹੂਗੀ ਬੈਕ ਵਾਲੀ, ਹੈ ਨਾ। ਜੇ ਲੋੜ ਪਈ ਤਾਂ ਵਧਾ ਲਾਂਗੇ, ਜੇ ਲੋੜ ਪਈ ਤਾਂ ਘਟਾ ਲਾਂਗੇ ਬੈਕ ਝੋਲੀ। ਇੱਥੋਂ ਮਿਣ ਲਓ ਤੁਸੀਂ ਇਹਨੂੰ, 19 ਇੰਚ ਹੈ, ਯਾਨੀ ਕਿ ਪੌਣੇ 17, 17 ਬਣ ਕੇ ਆ ਜੂ। ਬੈਕ ਝੋਲੀ ਬਿਲਕੁਲ ਸਹੀ ਆਊਗੀ, ਨਾ ਹੀ ਜ਼ਿਆਦਾ ਵੱਡੀ ਹੈ ਇਹ, ਨਾ ਹੀ ਜ਼ਿਆਦਾ ਛੋਟੀ ਹੈ। ਲਓ ਮੈਨੂੰ ਹੁਣ ਕੱਟ ਦਿੰਦਾ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ, ਠੀਕ ਹੈ।
ਪ੍ਰੈਸ ਆਪਾਂ ਇੱਕ ਵਾਰੀ ਗਰਮ ਕਰਨ ਤੇ ਲਾ ਦਿੰਦੇ ਹਾਂ, ਜੇ ਲੋੜ ਪਈ ਤਾਂ ਬਾਹਾਂ ਤੇ ਮਾਰ ਲਾਂਗੇ ਨਾ, ਜੇ ਵਲ ਵਗੈਰਾ ਨਾ ਹੋਏ ਫਿਰ ਲੋੜ ਹੀ ਨਹੀਂ। ਨਿਸ਼ਾਨ ਹਮੇਸ਼ਾ ਮੈਂ ਕਹਿਣਾ ਪੁੱਠੇ ਪਾਸੇ ਲਾਇਆ ਕਰੋ ਤਾਂ ਕਿ ਗਾਹਕ ਦਾ ਕੱਪੜਾ ਗੰਦਾ ਨਾ ਹੋਵੇ, ਹੈ ਨਾ। ਉਸ ਹਿਸਾਬ ਨਾਲ ਲਾਇਓ ਜਿੱਥੇ ਤੁਹਾਨੂੰ ਪਤਾ ਵੀ ਫੱਟੀ ਦੇ ਵਿੱਚ ਆ ਕੇ ਕੱਟੇ ਜਾਣਗੇ ਨਿਸ਼ਾਨ ਕੈਂਚੀ ਦੇ ਨਾਲ। ਤੇ ਪਜਾਮੇ ਦੇ ਹਮੇਸ਼ਾ ਹੀ ਕਹਿਣਾ ਥੱਲੇ ਸਿਲਾਈ ਨਾ ਮਾਰਿਆ ਕਰੋ, ਤਰਪਾਈ ਰੱਖਿਆ ਕਰੋ, ਉਹਦੇ ਨਾਲ ਬਹੁਤ ਜ਼ਿਆਦਾ ਸਫਾਈ ਆਉਂਦੀ ਹੈ ਨਾ ਤਰਪਾਈ ਦੇ ਨਾਲ। ਪਜਾਮਾ ਅੰਦਰੋਂ ਚੜ੍ਹਨ ਦਾ ਕਾਰਨ ਵੀ ਇੱਕ ਉਹ ਹੋ ਜਾਂਦਾ ਜਦੋਂ ਆਪਾਂ ਕੱਪੜੇ 'ਤੇ ਸਿਲਾਈ ਮਾਰਦੇ ਹਾਂ। ਲਾਸਟਿਕ ਜਿਹੜੀ ਉਹ ਕਮਰ ਤੋਂ 6-7 ਇੰਚ ਘੱਟ ਰੱਖ ਕੇ ਪਾ ਦਿਆ ਕਰੋ, ਬਿਲਕੁਲ ਤੁਹਾਡੀ ਸਹੀ ਆਊਗੀ। ਜੇ ਕਿਸੇ ਭੈਣ ਨੂੰ ਲਾਸਟਿਕ ਨਹੀਂ ਪਾਉਣੀ ਆਉਂਦੀ, ਉਹ ਲਾਸਟਿਕ ਤੋਂ ਲੱਕ ਤੋਂ 7 ਇੰਚ ਜਾਂ 6 ਇੰਚ ਘੱਟ ਕਰਕੇ ਪਾ ਦਿਆ ਕਰੋ। ਬਾਕੀ ਲਾਸਟਿਕ 'ਤੇ ਡਿਪੈਂਡ ਕਰਦਾ, ਕਈ ਲਾਸਟਿਕਾਂ ਵੱਧਦੀਆਂ, ਕਈ ਲਾਸਟਿਕਾਂ ਵੱਧਦੀਆਂ ਨੇ। ਤਾਂ ਜੇ ਕੋਈ ਭੈਣ ਜਾਂ ਭਰਾ ਲਾਸਟਿਕ ਪੁੱਛਣਾ ਚਾਹੁੰਦੇ ਵੀ ਕਿਹੜੀ, ਤਾਂ ਮੈਂ ਕਹੂੰਗਾ ਮਗੀਬਾ ਦੀ ਲਾਸਟਿਕ ਲਓ, ਵਧੀਆ ਵਾਲੀ ਆਉਂਦੀ ਹੈ, ਇੱਕ ਨੀਲੇ ਵਾਲੀ ਮਗੀਬਾ, ਠੀਕ ਆ, ਆਮ ਹੀ ਮਿਲ ਜਾਂਦੀ ਆ ਉਹ। ਪਹਿਲਾਂ ਆਪਾਂ ਇਹਨੂੰ ਚੈੱਕ ਕਰ ਲਈਏ, ਸਹੀ ਆ ਰਿਹਾ ਨਾ, ਇੱਧਰੋਂ ਸੀ ਇੱਧਰੋਂ ਸੀ। ਹੁਣ ਆਪਾਂ ਇੱਥੇ ਲਾਵਾਂਗੇ ਇਹਦੇ। ਚਲੋ ਆਪਾਂ ਲਿਖਣ ਵਾਲਾ ਕੰਮ ਬਾਅਦ ਚ ਕਰਾਂਗੇ, ਪਹਿਲਾਂ ਸੂਟ ਕੱਟ ਲਈਏ, ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ ਨਾ। ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਉਹ ਪਰਚੀ ਰੱਖਿਆ ਕਰੋ, ਟੇਪ ਜੀ, ਉਹਦੇ ਉੱਤੇ ਲਿਖਿਆ ਕਰੋ, ਕੱਪੜੇ ਉੱਪਰ ਆਪਣੇ ਨਹੀਂ ਲਿਖਣਾ। ਇਹਨੇ ਜਿਹੜੀ ਬਾਂਹ ਹੈਗੀ ਆ ਉਹ ਹੈਗੀ 25.5 ਇੰਚ ਤੇ ਛਾਤੀ ਹੈਗੀ 46। ਇਹ ਚੀਜ਼ ਦਾ ਆਪਾਂ ਨੇ ਪੂਰਾ ਧਿਆਨ ਰੱਖਣਾ। ਮੋਢਾ ਕਿੱਥੋਂ ਕੱਢਾਂਗੇ, ਮੋਢਾ ਨੂੰ 22 ਇੰਚ ਤਿਆਰ ਪਊਗਾ, ਆਪਾਂ 23 ਪੌਣੇ 23 ਦਾ ਕਟਾਈ ਦਾ ਪਾਵਾਂਗੇ। ਕਿੱਥੋਂ ਪਾਵਾਂਗੇ ਆਪਾਂ 23 ਇੰਚ। ਚਲੋ ਪੂਰਾ ਭਾਰਾ ਨਾਪ ਆ। ਜਿਹੜੀ ਢਲਾਣ ਪਾਉਣੀ ਆਪਾਂ ਨੇ ਇਹ 3 ਇੰਚ। ਇੱਧਰੋਂ ਕਿੰਨੀ ਬਾਂਹ 25.5, ਆਪਾਂ ਕਿੰਨੀ ਰੱਖਾਂਗੇ 24.5, 1 ਇੰਚ ਘੱਟ ਰੱਖਣੀ ਨਾ ਕਿ ਵੱਧ। ਭੁਲੇਖਾ ਕਈ ਵਾਰ ਕਿਸੇ ਭੈਣ ਨੂੰ ਜਾਂ ਭਰਾ ਨੂੰ ਕਿਸੇ ਨੂੰ ਵੀ ਲੱਗ ਸਕਦਾ, ਤਾਂ 1 ਇੰਚ ਬਾਂਹ ਘੱਟ ਰੱਖਣੀ ਤਿਆਰ ਰੱਖਣ ਵੇਲੇ। ਹੁਣ ਮੂਹਰੋਂ ਕਿੰਨੀ ਰੱਖਣੀ ਹੈ 6 ਇੰਚ, ਤੁਸੀਂ 6 ਵੀ ਰੱਖ ਸਕਦੇ ਹੋ ਮੂਹਰੋਂ, 6.1 ਵੀ ਰੱਖ ਸਕਦੇ ਹੋ, ਠੀਕ ਆ, ਭਾਰੇ ਨਾਪ ਦੇ। ਕੂਹਣੀ ਕਿੰਨੀ ਹੈ ਜੀ 16.5, ਆਪਾਂ ਕਿੰਨੀ ਰੱਖੀ 17.5। ਇੱਥੋਂ ਆਪਾਂ ਦੇਵਾਂਗੇ ਗੋਲਾਈ ਇਹ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਫੱਟੀ ਦੇ ਨਿਸ਼ਾਨ ਹੀ ਚੱਕਣਾ, ਆਹ ਨਿਸ਼ਾਨ ਅੰਦਾਜ਼ੇ ਨਾਲ ਨਹੀਂ ਕਰਨਾ ਕੰਮ, ਹਨਾ। ਇੱਥੋਂ ਇਸ ਤੱਕ ਲਾ ਲਿਆ ਨਾ, ਇਸ ਤੋਂ ਬਾਅਦ ਇੱਥੋਂ ਤੱਕ ਇਹ ਐਂ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਹੁਣ ਆਹ ਨਿਸ਼ਾਨ ਲਾ ਲਾਂਗੇ। ਇੱਥੋਂ ਕੈਂਚੀ ਨੂੰ ਤੁਸੀਂ ਬਾਹਰ ਨੂੰ ਕੱਢ ਲੈਣਾ, ਇਹ ਆਹ ਦੋ ਸੂਤ ਬਾਹਰਲੇ ਨਿਸ਼ਾਨ 'ਤੇ ਆਪਾਂ ਕਟਾਈ ਕਰ ਦਾਂਗੇ ਜੀ, ਪੂਰੀ ਧਿਆਨ ਦੇ ਨਾਲ। ਉਰਲੇ ਪਾਸੇ ਵੀ ਇਸੇ ਤਰ੍ਹਾਂ ਹੀ ਗੋਲਾਈ, ਲਓ ਜੀ, ਇੱਥੇ ਹੁਣ ਆਪਾਂ ਪ੍ਰੈਸ ਨਾਲ ਕਰੀਜ਼ ਪਾ ਲਈਏ, ਭਾਵੇਂ ਆਪਣੀ ਮਰਜ਼ੀ ਆ, ਭਾਵੇਂ ਚਾਕ ਨਾਲ, ਹਨਾ। ਦੇਖ ਲਈਏ ਪਹਿਲਾਂ ਪ੍ਰੈਸ ਜ਼ਿਆਦਾ ਗਰਮ ਤਾਂ ਨਹੀਂ ਹੋ ਗਈ। ਹਾਂ, ਕਾਟਨ ਦੇ ਕੱਪੜੇ ਦੇ ਨਾ ਛੇਤੀ ਵੈਸੇ ਪ੍ਰੈਸ ਘੱਟ ਅਸਰ ਕਰਦੀ ਹੁੰਦੀ ਆ। ਸਿੰਪਲ ਕੱਪੜੇ ਦੇ ਜੇ ਤੁਸੀਂ ਮਾਰਨੀ ਹੈ ਪ੍ਰੈਸ, ਪਹਿਲਾਂ ਕੱਪੜੇ ਦੇ ਲੀਰ ਤੇ ਮਾਰ ਕੇ ਦੇਖ ਲਿਆ ਕਰੋ। ਆਮ ਕੱਪੜੇ ਨੂੰ ਪ੍ਰੈਸ ਚੱਕ ਦਿੰਦੀ ਹੈ, ਕਾਟਨ ਦਾ ਕੱਪੜਾ ਘੱਟ ਮਚਾਉਂਦੀ ਹੈ। ਇਹ ਆਹ ਲਓ, ਦੋ ਲੜ ਆਪਾਂ ਚੱਕਾਂਗੇ, ਇੱਥੇ ਕੱਟਾਂਗੇ ਫੱਟੀਆਂ। ਇਹ ਇਸ ਤਰ੍ਹਾਂ 5.75 ਇੰਚ ਫੱਟੀਆਂ ਲੰਬਾਈ ਹੋਣੀ ਲਾਜ਼ਮੀ ਆ, ਕਿਉਂਕਿ ਇੱਥੇ ਵੀ ਕਾਜ ਕਰਨਾ ਹੁੰਦਾ ਆਪਾਂ, ਹਨਾ। ਦੋਨੇ ਮੂਹਰਲੇ ਪੱਲਿਆਂ ਤੇ ਗੋਲਾਈ ਦੇਵਾਂਗੇ ਆਪਾਂ ਇਹ ਇਸ ਤਰ੍ਹਾਂ। ਇਹ ਜ਼ਰੂਰ ਦਿਆ ਕਰੋ ਗੋਲਾਈ, ਇਹਦੇ ਨਾਲ ਕੀ ਮੂਹਰੇ ਫਰੰਟ ਤੇ ਵਲ ਵਗੈਰਾ ਨਹੀਂ ਪੈਂਦੇ। ਇੱਕ ਟੱਕ ਆਪਾਂ ਇੱਥੇ ਲਾਇਆ, ਇੱਕ ਟੱਕ ਲਾਇਆ ਆਪਾਂ ਇੱਥੇ। ਕੁੜਤਾ ਵੀ ਕੱਟਿਆ ਗਿਆ, ਪਜਾਮਾ ਵੀ ਕੱਟਿਆ ਗਿਆ, ਬਾਹਾਂ ਵੀ ਕੱਟੀਆਂ, ਰਹਿ ਗਿਆ ਆਪਣਾ ਤੀਰਾ। ਤੀਰਾ ਕਿੰਨਾ ਇਹਨਾਂ ਦਾ? ਤੀਰਾ ਹੈਗਾ 19.5। ਆਪਾਂ ਨੂੰ ਕਿੰਨਾ ਪੀਸ ਚਾਹੀਦਾ? 19.5, 20.5, 19.5, 21.5। 21.5 ਦਾ ਪੀਸ ਲਾਹ ਕੇ ਫਿਰ ਆਪਾਂ ਕਰਦੇ ਹਾਂ ਤੀਰੇ ਦੀ ਕਟਾਈ। ਇੱਥੋਂ ਮੁੜ ਕੇ ਦੇਖ ਲਾਂਗੇ ਨਾ। ਕੰਮ ਜ਼ਿਆਦਾ ਹੋਣ ਕਰਕੇ ਨਾ, ਸੁਬਾਹ 4 ਵਜੇ ਉੱਠਣ ਕਰਕੇ ਅੱਖਾਂ ਦੇ ਵਿੱਚ ਨੀਂਦ, ਹੁਣ ਦੁਪਹਿਰੇ ਖੜ੍ਹੇ ਨੀਂਦ ਆਉਣ ਲੱਗ ਜਾਂਦੀ ਹੈ ਨਾ। ਕੋਈ ਵੀ ਚੀਜ਼ ਆਪਦੀ ਮਿਹਨਤ ਆ ਉਹ ਭਾਲਦੀ ਹੈ, ਮੁੱਲ ਭਾਲਦੀ ਹੈ, ਫਿਰ ਉਹਨੂੰ ਜਾ ਕੇ ਬੰਦਾ ਕਾਮਯਾਬ ਹੁੰਦਾ, ਹਨਾ। ਆਹ ਲਓ, 19.5, 20.5, 21.5, ਆਪਾਂ ਰੱਖਿਆ 21.5। ਲਓ ਜੀ, ਹੁਣ ਆਪਾਂ ਇੱਥੇ ਕਰੀਜ਼ ਪਾਵਾਂਗੇ, ਬਿਲਕੁਲ ਸਹੀ। ਇੱਥੋਂ ਹੁਣ ਆਪਾਂ ਕਟਾਈ ਸ਼ੁਰੂ ਕਰਾਂਗੇ ਤੀਰੇ ਦੀ, 6.25 ਤੋਂ ਇਸ ਜਗ੍ਹਾ ਤੋਂ, ਠੀਕ ਆ। ਉਸ ਤੋਂ ਬਾਅਦ ਭਾਵੇਂ ਤੁਸੀਂ ਇਹਨੂੰ ਮਿਣ ਸਕਦੇ 3.25, ਇੱਥੋਂ ਵੀ 3.25। ਹੁਣ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਕੱਟਾਂਗੇ ਆਪਾਂ ਇੱਥੋਂ, ਇਹ ਇਸ ਤਰ੍ਹਾਂ, ਠੀਕ ਆ। ਤੀਰਾ ਹੈਗਾ ਜੀ ਕਿੰਨਾ? 19.5, ਆਪਾਂ ਰੱਖਾਂਗੇ 20.5, 10.25। ਇੱਧਰੋਂ ਕਿੰਨਾ ਰੱਖਾਂਗੇ? 4 ਇੰਚ। ਇੱਥੋਂ ਕਿੰਨਾ? 5.1 ਸੂਤ, ਜ਼ਿਆਦਾ ਨਹੀਂ ਰੱਖਣਾ ਇੱਥੋਂ ਨਾ, 5.5 ਨਹੀਂ ਕਰਨਾ। ਇੱਧਰੋਂ 2.75। ਹਰ ਇੱਕ ਚੀਜ਼ ਨਾ ਤੁਸੀਂ ਯਾਦ ਕਰ ਲਿਆ ਕਰੋ, ਸੌਖਾ ਹੋ ਜਾਂਦਾ, ਫਿਰ ਕਰਦੇ ਦਾ ਕਿੱਤਾ ਹੋ ਜਾਂਦਾ ਉਹੀ, ਫਿਰ ਤੁਹਾਨੂੰ ਉਵੇਂ ਉਵੇਂ ਯਾਦ ਰਹਿ ਜਾਂਦਾ। ਇਹ ਆਹ ਲਓ। ਇੱਥੇ ਇਸ ਨਿਸ਼ਾਨ ਤੋਂ ਚੱਕ ਕੇ ਆਪਾਂ ਨੇ ਇੱਥੇ, ਇੱਥੋਂ ਆਪਾਂ ਦੇਵਾਂਗੇ ਗੋਲਾਈ। ਲਓ ਜੀ। ਇਸੇ ਤਰ੍ਹਾਂ ਇੱਧਰੋਂ ਸਿੰਗਲ ਲੜ ਦੇ ਉੱਪਰ ਆਪਾਂ ਨੇ ਟੇਪ ਲਾ ਕੇ ਫਿਰ ਉਹਦੇ ਉੱਪਰ ਨੰਬਰ ਲਿਖਣਾ, ਠੀਕ ਆ। ਇਸ ਤਰ੍ਹਾਂ ਟੇਪ ਰੱਖਿਆ ਕਰੋ ਕੋਲੇ ਬਿਜਲੀ ਆਪਣਾ ਸਰਮੈਕੇ ਵਾਲੀ, ਇਹਦੇ ਉੱਪਰ ਤੁਸੀਂ ਲਾ ਲਿਆ ਕਰੋ। ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਤੇ ਜੇ ਕੋਈ ਮੇਰੀ ਭੈਣ ਜਾਂ ਭਰਾ ਗਰੁੱਪ ਦੇ ਵਿੱਚ ਵੀਡੀਓ ਪਾਉਣੀ ਚਾਹੁੰਦਾ ਹਨਾ, ਨੰਬਰ ਆਪਦਾ ਗਰੁੱਪ ਦੇ ਵਿੱਚ ਪਾਉਣਾ ਚਾਹੁੰਦਾ, ਉਹ ਵੀ ਮੈਨੂੰ ਫੋਨ ਕਰਕੇ ਜਾਂ ਹੈਲੋ ਹਾਈ ਭੇਜ ਕੇ ਲਿਖ ਦਿਆ ਕਰੋ, ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਤਾਂ ਕਿ ਆਉਣ ਵਾਲੀ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ ਹਨਾ। ਕਿਉਂਕਿ ਇਸੇ ਟੌਪਿਕ ਤੇ ਆਪਾਂ ਵੀਡੀਓ ਪਾਉਣੀ, ਕੋਈ ਇਹ ਨਹੀਂ ਹੈ ਗਰੁੱਪ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਭਾਵੇਂ ਸਾਡੀ ਪ੍ਰਾਪਰਟੀ ਦੀ ਹੋਵੇ, ਉਹ ਮੈਂ ਨਹੀਂ ਪਾਉਂਦਾ ਗਰੁੱਪ ਦੇ ਵਿੱਚ ਹਨਾ। ਆਹ ਇੱਥੇ ਲਿਖਾਂਗੇ ਆਪਾਂ ਤਰਪਾਈ, ਪੁੱਠੇ ਪਾਸੇ ਲਿਖਣਾ, ਤਰਪਾਈ ਕਿੰਨੀ ਹੈ? 39। ਇੱਥੇ ਆਪਾਂ ਲਿਖਾਂਗੇ ਜੇਬਾਂ ਲਾਸਟਿਕ, ਇੱਥੇ ਜਿੱਥੇ ਵਿੱਚ ਆ ਜਾਊਗਾ ਨਾ, ਜੇਬਾਂ ਲਾਸਟਿਕ। ਲੱਕ ਕਿੰਨਾ? 41। ਲੱਕ ਤੋਂ 7 ਇੰਚ ਘੱਟ, 7 ਇੰਚ ਘੱਟ ਲਾਸਟਿਕ ਪਾ ਦਿਆ ਕਰੋ, ਤੁਹਾਡੀ ਬਿਲਕੁਲ ਓਕੇ ਦੀ ਰਿਪੋਰਟ ਆਊਗਾ ਲੱਕ, ਨਾ ਤਾਂ ਇਹ ਘੁੱਟੂਗਾ ਲੱਕ ਤੇ ਨਾ ਹੀ ਇਹ ਖੁੱਲ੍ਹਾ ਹੋਊਗਾ। ਹੁਣ ਮੈਂ ਜਿਹੜੀਆਂ ਭੈਣਾਂ ਨੂੰ ਦਿੱਕਤ ਆਉਂਦੀ ਆ ਪੱਟ ਦਾ ਨਾਪ ਰੱਖਣ ਦੇ ਵਿੱਚ ਹਨਾ, ਉਹ ਥੋੜ੍ਹੀ ਦੂਰ ਕਰ ਦਿੰਦਾ। ਇਸ ਤਰ੍ਹਾਂ ਕੁੜੀਆਂ ਨੂੰ ਖੜਾ ਲਿਆ ਕਰੋ, ਮੰਨ ਕੇ ਚਲੋ ਇੱਥੋਂ ਪੱਟ ਮਿਣਨਾ ਆਪਾਂ ਹਨਾ, ਆਹ ਦੇਖੋ, ਹਾਂ ਫੋਨ ਕਢਵਾ ਲਿਆ ਕਰੋ, ਕਈ ਵਾਰੀ ਕਿਸੇ ਕੋਲ ਫੋਨ ਹੁੰਦਾ ਨਾ। ਆਹ ਕਿੰਨਾ ਪੱਟ ਇਹਦਾ ਪੂਰਾ ਪੂਰਾ 20, ਇੱਥੋਂ ਰੱਖੋ 4 ਇੰਚ ਜਾਂ 3 ਇੰਚ ਨਾ। ਹੁਣ ਥੱਲੇ ਬਿਠਾਓ, ਹੁਣ ਕਿ ਵੀ ਐਂ ਥੱਲੇ ਬੈਠਾ, ਦੇਖੋ ਕਿੰਨਾ ਵਧੀਆ ਰਹਿ ਨੂੰ ਕਿ ਦੱਸ ਬਹੁਤ ਆ। ਬਾਹਲਾ ਟਾਈਟ ਨਹੀਂ ਕਰਨਾ ਕਿਉਂਕਿ ਝੋਲੀ ਪੱਟਣੀ ਸ਼ੁਰੂ ਹੋ ਜਾਂਦੀ, ਮਾੜਾ ਮੋਟਾ ਕਰ ਸਕਦੇ, ਜਿਵੇਂ 23.5 ਕਰਤਾ, ਇੰਨਾ ਕੁ ਰੈਲਾ ਆਪਾਂ ਐ ਨੀਚੇ ਆਪਣੇ ਪੱਟ ਨਾ ਨਾਲ 23 24 ਰੱਖਿਆ ਕਰੋ। ਲੱਕ ਜ਼ਰੂਰ ਮਿਣਿਆ ਕਰੋ ਇੱਕ ਇੱਥੋਂ, ਆਹ ਚੀਜ਼ ਨਾ ਲੱਕ ਇੱਥੇ ਹੁੰਦਾ ਜਿੱਥੇ ਕੁੜੀਆਂ ਪੈਂਟ ਬੰਨ੍ਹਦੀਆਂ ਜਾਂ ਕੁਛ ਵੀ ਹੈ ਨਾ, ਇੱਥੇ ਇਹ ਦੋ ਤਿੰਨ ਚੀਜ਼ਾਂ ਧਿਆਨ ਰੱਖਿਆ ਕਰੋ। ਜਿਹੜੀਆਂ ਭੈਣਾਂ ਨੂੰ ਪਲਾਜੋ ਵਗੈਰਾ ਦੀ ਦਿੱਕਤ ਆਉਂਦੀ ਆ ਤਾਂ ਉਹ ਆਹ ਚੀਜ਼ਾਂ ਦੋ ਮਿਣਿਆ ਕਰੋ। ਪੱਟ ਕਈ ਭੈਣਾਂ ਇਕੱਲੀ ਹਿੱਪ ਮਿਣ ਕੇ ਛੱਡ ਦਿੰਦੀਆਂ, ਹਿੱਪ ਨਾਲ ਓਨਾ ਸਾਨੂੰ ਨਹੀਂ ਉਹ ਪਤਾ ਲੱਗਦਾ ਨਾ ਜਿੰਨਾ ਕਿ ਪੱਟ ਆਪਾਂ ਮਿਣਾਂਗੇ, ਕਿਉਂਕਿ ਕਿਸੇ ਦੀ ਹਿੱਪ ਪਤਲੀ ਭਾਰੀ ਹੁੰਦੀ ਆ, ਪਰ ਪੱਟ ਜਿਹੜਾ ਜ਼ਰੂਰੀ ਆ ਆਪਾਂ ਨੂੰ ਮੇਨ ਮੁੱਦਾ ਵੀ ਝੋਲੀ ਨਾ ਪਾਟੇ ਹੈ ਨਾ, ਤਾਂ ਉਹ ਜ਼ਰੂਰ ਪੱਟ ਮਿਣਨਾ ਕਿਸੇ ਵੀ ਭੈਣ ਨੇ। ਜੇ ਕੋਈ ਵੱਡੀ ਸਮੱਸਿਆ ਆਉਂਦੀ ਆ ਮੈਨੂੰ ਫੋਨ ਕਰ ਲਓ। ਵੈਸੇ ਮੈਂ ਇਹੀ ਕਹਿਣਾ ਹੁੰਦਾ ਵੀ ਫੋਨ ਤੁਸੀਂ 8 ਵਜੇ ਤੋਂ ਬਾਅਦ ਕਰਿਆ ਕਰੋਗੇ ਤਾਂ ਆਲ ਦਾ ਬੈਸਟ ਆ। ਬਾਕੀ ਮਿਲਦੇ ਆ ਕਿਸੇ ਨਵੀਂ ਵੀਡੀਓ, ਤਦ ਤੱਕ ਦਿਓ ਇਜਾਜ਼ਤ ਜੀ, ਧੰਨਵਾਦ।